ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਡਰਾਈ ਚਟਣੀ। ਡਰਾਈ ਚਟਣੀ ਬਣਾਉਣ ਲਈ ਜੀ ਆਪਾਂ ਇਹ ਲਿਆ ਕੜੀ ਪੱਤਾ। ਦੇਖੋ, ਇੰਨਾ ਕੁ ਕੜੀ ਪੱਤਾ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਜਿਹੜਾ ਇਹਦੇ ਵਿੱਚ ਸਮਾਨ ਪਾਉਣਾ ਤੇ ਕਿੰਨਾ ਕਿੰਨਾ ਕੁ ਪਾਉਣਾ। ਤੇ ਕੜੀ ਪੱਤੇ 'ਚ ਦੇਖੋ ਜੀ, ਚਟਣੀ ਬਣਾਉਣ ਲਈ ਆਪਾਂ ਨੇ ਸਭ ਤੋਂ ਪਹਿਲਾਂ ਇਹ ਹੈਗੀ ਜੀ ਰਾਈ, ਜੀਰਾ, ਸਾਬਤ ਧਨੀਆ, ਸੌਂਫ, ਮੇਥੀ ਤੇ ਅਜਵਾਇਣ। ਤੇ ਇਹ ਹੈਗੀ ਜੀ ਆਪਣੀ ਸੁੱਕੀਆਂ ਮਿਰਚਾਂ ਤੇ ਮੂੰਗਫਲੀ ਗਿਰੀ, ਤੇ ਇਹ ਹੈਗੇ ਨੇ ਜੀ ਆਪਣੇ ਤਿਲ। ਤੇ ਇਹਦੇ ਵਿੱਚ ਇੱਕ ਚੀਜ਼ ਆਪਾਂ ਹੋਰ ਵੀ ਪਾਵਾਂਗੇ, ਜੋ ਹੈਗਾ ਜੀ ਨਾਰੀਅਲ ਦਾ ਬਰੂਦਾ। ਤੇ ਇਹ ਹੈਗਾ ਜੀ ਸਮਾਨ, ਆਪਾਂ ਚਟਣੀ ਬਣਾਵਾਂਗੇ ਡਰਾਈ ਚਟਣੀ। ਤੇ ਇਹਨੂੰ ਜਿੰਨਾ ਚਿਰ ਮਰਜ਼ੀ ਰੱਖ ਲਓ, ਖਰਾਬ ਨਹੀਂ ਹੁੰਦੀ। ਤੇ ਇਹਦੇ ਵਿੱਚ ਆਪਾਂ ਕੁਛ ਚੀਜ਼ਾਂ ਹੋਰ ਵੀ ਪਾਉਣੀਆਂ ਨੇ। ਤੇ ਜਿਵੇਂ ਆਪਣਾ ਹੈਗਾ ਜੀ ਹਿੰਗ, ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਹਾਂਜੀ, ਇਹਦੇ 'ਚ ਆਪਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਹਿੰਗ। ਤੇ ਇਹ ਹੈਗਾ ਜੀ ਆਮਚੂਰ ਪਾਊਡਰ ਤੇ ਨਮਕ। ਲਓ ਜੀ, ਹੁਣ ਆਪਾਂ ਨੇ ਗੈਸ ਔਨ ਕਰ ਲਿਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਕੁ ਚਮਚ ਤੇਲ ਦੇ। ਇਹਨੂੰ ਗਰਮ ਹੋਣ ਦੇਵਾਂਗੇ ਥੋੜ੍ਹਾ ਚਿਰ। ਲਓ ਜੀ, ਤੇਲ ਹੋ ਗਿਆ ਗਰਮ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਕੜੀ ਪੱਤਾ ਇਹਦੇ 'ਚ। ਹਾਂਜੀ, ਲਓ ਜੀ, ਆਪਾਂ ਸਾਰਾ ਕੜੀ ਪੱਤਾ ਪਾਤਾ ਇਹਦੇ 'ਚ। ਤੇ ਹੁਣ ਆਪਾਂ ਇਹਨੂੰ ਭੁੰਨ ਲਾਂਗੇ। ਜਿਵੇਂ ਹਲਕਾ ਹੀ ਤੇਲ ਪਾਇਆ ਸੀ ਆਪਾਂ ਨੇ ਦੋ ਕੁ ਚਮਚੇ।
ਹਾਂਜੀ, ਆਪਾਂ ਨੂੰ ਇਹਨੂੰ ਕੜੀ ਪੱਤੇ ਨੂੰ ਉਨਾ ਦੇਰ ਭੁੰਨਣਾ ਜਿੰਨਾ ਚਿਰ ਇਹ ਬਿਲਕੁਲ ਡਰਾਈ ਨਹੀਂ ਹੋ ਜਾਂਦਾ ਹੈ ਨਾ। ਅਤੇ ਆਪਾਂ ਕਰਦੇ ਰਵਾਂਗੇ, ਵੀਡੀਓ ਨਾਲ ਜੁੜੇ ਰਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਜ਼ਰੂਰ ਕਰਨਾ। ਲਓ ਜੀ, ਹੁਣ ਇਹ ਹਲਕੇ ਭੂਰੇ ਜਿਹੇ ਹੋ ਗਏ ਅਤੇ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਹੋਰ ਜਮਾਂ ਐਨ ਸੁੱਕੇ ਜਿਹੇ ਬਣਾਵਾਂਗੇ। ਲਓ ਜੀ, ਹੁਣ ਇਹ ਆਪਣੇ ਰੋਸਟ ਹੋ ਚੁੱਕੇ ਆ ਬਿਲਕੁਲ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ। ਗੈਸ ਕਰਤਾ ਬੰਦ। ਲਓ ਜੀ, ਹਾਂਜੀ, ਹੁਣ ਆਪਾਂ ਪਾਵਾਂਗੇ ਫਿਰ ਦੁਬਾਰਾ ਇਹਦੇ 'ਚ ਥੋੜ੍ਹਾ ਜਿਹਾ ਤੇਲ, ਸਿਰਫ ਐਵੇਂ ਵੀ ਚਮਚੇ ਦਾ ਚੌਥਾ ਹਿੱਸਾ। ਅਤੇ ਹੁਣ ਜਿਹੜਾ ਆਪਾਂ ਨੇ ਸੁੱਕਾ ਸਮਾਨ ਲਿਆ ਸੀ ਸਾਰਾ, ਅਤੇ ਉਹਨੂੰ ਪਾਵਾਂਗੇ ਜੀ। ਦੇਖੋ, ਇਹਦੇ ਵਿੱਚ ਧਨੀਆ ਪੈ ਗਿਆ, ਰਾਈ ਰਾਈ ਸੌਂਫ, ਜੀਰਾ ਅਤੇ ਅਜਵਾਇਣ। ਹਾਂਜੀ, ਇਹ ਆਪਾਂ ਪਾਤਾ ਸਾਰਾ। ਹਾਂਜੀ, ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਭੁੰਨ ਦਾਂਗੇ ਰੋਸਟ ਕਰਕੇ, ਫੇਰ ਹੀ ਬਣੂਗਾ ਇਹ ਮਸਾਲਾ। ਲਓ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਬਾਕੀ ਰਹਿੰਦਾ ਮੂੰਗਫਲੀ ਗਿਰੀ। ਇਹ ਹੈਗੀਆਂ ਜੀ ਸਾਬਤ ਲਾਲ ਮਿਰਚਾਂ, ਤੇ ਆਪਾਂ ਇਹਨਾਂ ਨੂੰ ਵੀ ਰੋਸਟ ਕਰ ਲਾਂਗੇ ਵਿੱਚ ਹੀ ਸਾਰਾ ਕੁਛ। ਹਾਂਜੀ, ਹੁਣ ਆਪਾਂ ਨੇ ਜਿਵੇਂ ਇਹਨਾਂ ਨੂੰ ਸਾਰੇ ਮਸਾਲੇ ਨੂੰ ਭੁੰਨ ਲਿਆ ਅਤੇ ਭੁੰਨ ਕੇ ਬਾਅਦ 'ਚ ਪਾਵਾਂਗੇ ਆਪਾਂ ਤਿਲ। ਜਦੋਂ ਇਹ ਭੁੱਜ ਗਿਆ, ਜਿਵੇਂ ਮੂੰਗਫਲੀ ਆ ਜਿਹੜੀ ਉਹ ਰੋਸਟ ਹੋ ਗਈ, ਤਾਂ ਉਹ ਤੋਂ ਬਾਅਦ 'ਚ ਆਪਾਂ ਤਿਲ ਪਾਉਣੇ ਆ, ਕਿਉਂਕਿ ਜੇ ਆਪਾਂ ਪਹਿਲਾਂ ਪਾ ਦਾਂਗੇ ਤਾਂ ਇਹ ਤਿਲ ਮੱਚ ਜਾਣਗੇ, ਸੜ ਜਾਣਗੇ ਉਦੋਂ ਨੂੰ। ਹਾਂਜੀ, ਵੀਡੀਓ ਨਾਲ ਬਣੇ ਰਹੋ। ਹੁਣ ਪਾਵਾਂਗੇ ਜੀ ਆਪਾਂ ਨਾਰੀਅਲ ਦਾ ਬਰੂਦਾ। ਲਓ ਜੀ, ਇਹਨੂੰ ਵੀ ਘੱਟ ਹੀ ਸੇਕ ਲਵਾਉਣਾ।
ਬਹੁਤ ਹੀ ਟੇਸਟੀ ਬਣਦੀ ਹੈ ਜੀ ਇਹ ਚਟਨੀ। ਬਾਕੀ ਇਹਦੀ ਖਾਸੀਅਤ ਹੈ ਵੀ ਤੁਸੀਂ ਇਹਨੂੰ ਜਿੰਨਾ ਚਿਰ ਮਰਜ਼ੀ ਚਾਹੋ ਉਨਾ ਚਿਰ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ। ਹਾਂਜੀ, ਨਾਰੀਅਲ ਦਾ ਬਰੂਦਾ ਪਾ ਕੇ ਆਪਾਂ ਇੱਕ ਜਾਂ ਦੋ ਮਿੰਟ ਹੀ ਸੇਕ ਲਵਾਉਣਾ, ਵੱਧ ਨਹੀਂ। ਅਤੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ। ਹਾਂਜੀ, ਗੈਸ ਗੈਸ ਕਰਤਾ ਆਪਾਂ ਨੇ ਬੰਦ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਨਾ ਠੰਡਾ ਹੋਣਾ ਰੱਖਾਂਗੇ। ਲਓ ਜੀ, ਆਪਾਂ ਭਾਂਡੇ 'ਚ ਕੱਢ ਲਿਆ ਹੁਣ ਇਹਨੂੰ ਵੀ, ਅਤੇ ਹੁਣ ਸਾਰਾ ਠੰਡਾ ਹੋ ਜਾਊਗਾ ਜਦ, ਉਸ ਤੋਂ ਬਾਅਦ ਆਪਾਂ ਵੀਡੀਓ ਨਾਲ ਬਣੇ ਰਹੋ ਜੀ, ਜ਼ਰੂਰ ਦਿਖਾਵਾਂਗੇ ਸਾਰੀ ਅੱਗੇ ਕੀ ਕਰਨਾ। ਤੁਸੀਂ ਵੀ ਬਣਾ ਕੇ ਦੇਖਿਓ, ਜੇਕਰ ਟੇਸਟੀ ਲੱਗੀ, ਵਧੀਆ ਬਣੀ ਤਾਂ। ਲਓ, ਹੁਣ ਇਹ ਸਾਰਾ ਮਿਕਸਚਰ ਠੰਡਾ ਹੋ ਗਿਆ ਅਤੇ ਹੁਣ ਆਪਾਂ ਇਹਨਾਂ ਨੂੰ ਮਿਲਾ ਲਿਆ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਨੂੰ ਮਿਕਸੀ ਦੇ ਜਾਰ 'ਚ ਪਾ ਰਹੇ ਹਾਂ ਅਤੇ ਸਾਰੇ ਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਹੁਣ ਇਹਦੇ 'ਚ ਆਪਾਂ ਪਾਵਾਂਗੇ ਕਾਲਾ ਨਮਕ। ਇਹ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ ਜੀ। ਅਤੇ ਹੁਣ ਪਾਵਾਂਗੇ ਆ ਆਪਣਾ ਨੋਰਮਲ ਜਿਹੜਾ ਚਿੱਟਾ ਨਮਕ ਹੁੰਦਾ, ਇਹ ਵੀ ਆਪਦੇ ਟੇਸਟ ਅਨੁਸਾਰ। ਅਤੇ ਹੁਣ ਪਾਵਾਂਗੇ ਜੀ ਆਪਾਂ ਅੰਬਚੂਰ, ਇਹ ਦੋ ਚਮਚ ਪਾਉਣੇ ਆ ਜੀ। ਲਓ ਜੀ, ਦੋ ਚਮਚ ਪੈ ਗਏ ਇਹਦੇ 'ਚ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਕਾਲੀ ਮਿਰਚ ਪੀਸੀ ਹੋਈ। ਲਓ ਜੀ, ਇੱਕ ਚਮਚਾ ਇਹ ਪਾ ਲਿਆ ਕਾਲੀ ਮਿਰਚ ਦਾ। ਹਾਂਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ।
ਲੋ ਨਾ ਹੁਣ।
ਲਓ ਜੀ, ਹੁਣ ਆਪਾਂ ਨੇ ਇਹਨੂੰ ਦਰਦਰਾ ਜਿਹਾ ਪੀਸ ਲਿਆ। ਆਹ ਦੇਖੋ, ਇਹੋ ਜਿਹਾ ਬਣ ਕੇ ਤਿਆਰ ਹੋ ਗਿਆ ਇਹ। ਲਓ ਜੀ, ਹੁਣ ਇਹ ਤਿਆਰ ਹੈ। ਆਪਾਂ ਨੇ ਲੈ ਲਿਆ ਜੀ ਕੰਟੇਨਰ ਕੰਚ ਦਾ ਅਤੇ ਕੰਚ ਦੇ ਬਰਤਨ 'ਚ ਹੀ ਪਾਉਣੀਆਂ ਨੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਕੱਢ ਦਾਂਗੇ ਸਾਰੀ। ਇਹ ਬਣ ਕੇ ਤਿਆਰ ਹੈ ਜੀ ਆਪਣੀ। ਹਾਂਜੀ, ਹੁਣ ਆਪਾਂ ਦੇਖੋ ਇਹਨੂੰ ਪਾ ਕੇ ਕੰਟੇਨਰ ਦੇ ਵਿੱਚ ਨਾ ਰੱਖ ਲਾਂਗੇ। ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਮਹੀਨਾ, ਦੋ ਮਹੀਨੇ, ਜਿੰਨਾ ਚਿਰ ਚਾਹੋ ਤਾਂ ਉਨਾ ਚਿਰ ਵਰਤ ਸਕਦੇ ਹੋ, ਇਹ ਖਰਾਬ ਨਹੀਂ ਹੁੰਦੀ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਮੈਂਟ ਨਾਲ ਮੋਟੀਵੇਸ਼ਨ ਮਿਲਦੀ ਹੈ ਅਤੇ ਬਹੁਤ ਹੀ ਹੌਸਲਾ ਮਿਲਦਾ, ਕੰਮ ਕਰਨ ਨੂੰ ਜੀਅ ਕਰਦਾ ਅਤੇ ਖੁਸ਼ੀ ਮਿਲਦੀ ਹੈ। ਹਾਂਜੀ, ਇਹ ਹੁਣ ਜਿਹੜੀ ਡਰਾਈ ਚਟਣੀ ਹੈ ਜੀ, ਇਹਨੂੰ ਤੁਸੀਂ ਰੋਟੀ 'ਤੇ ਨਾ ਰੋਟੀ ਨਾਲ ਘਿਓ ਪਾ ਕੇ ਵੀ ਖਾ ਸਕਦੇ ਹੋ ਅਤੇ ਜੇ ਚਾਹੋ ਤਾਂ ਚੌਲਾਂ 'ਤੇ ਪਾ ਕੇ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।